ਦੋਸਤੋ, ਜੀਕੇ ਦੇ ਪ੍ਰਸ਼ਨ ਤੁਹਾਨੂੰ ਕਿਵੇਂ ਲੱਗੇ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ। ਹੁਣ ਕਰਦੇ ਹਾਂ ਜੀਕੇ ਸ਼ੁਰੂ। ਪ੍ਰਸ਼ਨ ਨੰਬਰ 1, ਇੱਕ ਮੋਬਾਇਲ ਫੋਨ ਵਿੱਚ ਲਗਭਗ ਕਿੰਨਾ ਸੋਨਾ ਹੁੰਦਾ ਹੈ? Number 1 5 gram, number 2 1 gram, number 3 0.05 gram, number 4 10 gram. ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 3 0.05 ਗ੍ਰਾਮ। ਪ੍ਰਸ਼ਨ ਨੰਬਰ 2, ਪਹਿਲਾ ਮੋਬਾਇਲ ਫੋਨ ਕਿਹੜੇ ਸਾਲ ਮਾਰਕੀਟ ਵਿੱਚ ਆਇਆ? Number 1 1970, number 2 1975, number 3 1983, number 4 1990। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 3 1983। ਪ੍ਰਸ਼ਨ ਨੰਬਰ 3, ਸੋਨਾ ਕਿਹੜੀ ਖਾਸੀਅਤ ਕਰਕੇ ਇਲੈਕਟ੍ਰੋਨਿਕਸ ਵਿੱਚ ਵਰਤਿਆ ਜਾਂਦਾ ਹੈ? ਨੰਬਰ 1 ਜੰਗ ਨਹੀਂ ਲੱਗਦੀ, ਨੰਬਰ 2 ਭਾਰੀ ਹੁੰਦਾ ਹੈ, ਨੰਬਰ 3 ਸਸਤਾ ਹੁੰਦਾ ਹੈ, ਨੰਬਰ 4 ਚਮਕਦਾਰ ਹੁੰਦਾ ਹੈ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 1 ਜੰਗ ਨਹੀਂ ਲੱਗਦੀ। ਪ੍ਰਸ਼ਨ ਨੰਬਰ 4, ਮੋਬਾਇਲ ਫੋਨ ਦੇ ਅੰਦਰ ਸੋਨਾ ਜ਼ਿਆਦਾਤਰ ਕਿੱਥੇ ਹੁੰਦਾ ਹੈ? ਨੰਬਰ 1 ਬੈਟਰੀ ਵਿੱਚ, ਨੰਬਰ 2 ਮਦਰਬੋਰਡ ਵਿੱਚ, ਨੰਬਰ 3 ਕੈਮਰੇ ਵਿੱਚ, ਨੰਬਰ 4 ਮਾਈਕ ਵਿੱਚ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 2 ਮਦਰਬੋਰਡ ਵਿੱਚ। ਪ੍ਰਸ਼ਨ ਨੰਬਰ 5, ਕੀ ਇੱਕ ਫੋਨ ਤੋਂ ਸੋਨਾ ਕੱਢਣਾ ਫਾਇਦੇਮੰਦ ਹੈ? ਨੰਬਰ 1 ਹਾਂ, ਬਹੁਤ ਫਾਇਦਾ, ਨੰਬਰ 2 ਨਹੀਂ, ਨੁਕਸਾਨ ਦਾ ਸੌਦਾ, ਨੰਬਰ 3 ਹਮੇਸ਼ਾ ਫਾਇਦਾ, ਨੰਬਰ 4 ਪਤਾ ਨਹੀਂ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 2 ਨਹੀਂ, ਨੁਕਸਾਨ ਦਾ ਸੌਦਾ। ਪ੍ਰਸ਼ਨ ਨੰਬਰ 6, ਦੁਨੀਆ ਦਾ ਸਭ ਤੋਂ ਪਹਿਲਾ ਮੋਬਾਇਲ ਫੋਨ ਕਿਸ ਕੰਪਨੀ ਨੇ ਲਾਂਚ ਕੀਤਾ? Number 1 Nokia, number 2 Samsung, number 3 Motorola, number 4 Apple. ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 3 ਮੋਟੋਰੋਲਾ। ਪ੍ਰਸ਼ਨ ਨੰਬਰ 7, ਸਭ ਤੋਂ ਪਹਿਲੀ ਮੋਬਾਈਲ ਕਾਲ ਕਿਹੜੇ ਸਾਲ ਕੀਤੀ ਗਈ? Number 1 1965, number 2 1973, number 3 1985, number 4 1995। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 2 1973। ਪ੍ਰਸ਼ਨ ਨੰਬਰ 8, ਕਿਹੜੇ ਪੱਧਰ ਤੇ ਫੋਨਾਂ ਤੋਂ ਸੋਨਾ ਕੱਢਣਾ ਲਾਭਕਾਰੀ ਹੁੰਦਾ ਹੈ? Number 1 50 phone, number 2 10 phone, number 3 100 phone, number 4 ਹਜ਼ਾਰਾਂ ਫੋਨ।
ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 4, ਹਜ਼ਾਰਾਂ ਫੋਨ। ਪ੍ਰਸ਼ਨ ਨੰਬਰ 9, ਮੋਬਾਈਲ ਵਿੱਚ ਸੋਨੇ ਤੋਂ ਇਲਾਵਾ ਹੋਰ ਕਿਹੜੀ ਧਾਤ ਮਿਲਦੀ ਹੈ? ਨੰਬਰ 1 ਲੋਹਾ, ਨੰਬਰ 2 ਤਾਂਬਾ, ਨੰਬਰ 3 ਚਾਂਦੀ, ਨੰਬਰ 4 ਚਾਂਦੀ ਅਤੇ ਤਾਂਬਾ ਦੋਵੇਂ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 4, ਤਾਂਬਾ ਅਤੇ ਚਾਂਦੀ ਦੋਵੇਂ। ਪ੍ਰਸ਼ਨ ਨੰਬਰ 10, ਸੋਨੇ ਦੀ ਸਭ ਤੋਂ ਵੱਡੀ ਖਾਸੀਅਤ ਕੀ ਹੈ? ਨੰਬਰ 1, ਜਲਦੀ ਟੁੱਟਦਾ ਹੈ। ਨੰਬਰ 2, ਬਿਜਲੀ ਚੰਗੀ ਤਰ੍ਹਾਂ ਚਲਾਉਂਦਾ ਹੈ। ਨੰਬਰ 3, ਪਾਣੀ ਪੀਂਦਾ ਹੈ। ਨੰਬਰ 4, ਠੰਡਾ ਰਹਿੰਦਾ ਹੈ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 2, ਬਿਜਲੀ ਚੰਗੀ ਤਰ੍ਹਾਂ ਚਲਾਉਂਦਾ ਹੈ। ਪ੍ਰਸ਼ਨ ਨੰਬਰ 11, ਪੁਰਾਣੇ ਮੋਬਾਈਲ ਫੋਨਾਂ ਨੂੰ ਕੀ ਕਹਿੰਦੇ ਹਨ? ਨੰਬਰ 1 ਕੂੜਾ, ਨੰਬਰ 2 ਘਰੇਲੂ ਕੂੜਾ, ਨੰਬਰ 3 ਪਲਾਸਟਿਕ ਕੂੜਾ, ਨੰਬਰ 4 ਲੋਹੇ ਦਾ ਕੂੜਾ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 1 ਕੂੜਾ। ਪ੍ਰਸ਼ਨ ਨੰਬਰ 12, ਪਹਿਲਾ ਮੋਬਾਈਲ ਫੋਨ ਕਿਸ ਦੇਸ਼ ਵਿੱਚ ਬਣਾਇਆ? Number 1 Japan, number 2 Bharat, number 3 America, number 4 ਚੀਨ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 3 ਅਮਰੀਕਾ। ਪ੍ਰਸ਼ਨ ਨੰਬਰ 13, ਨੋਕੀਆ ਕੰਪਨੀ ਕਿਸ ਦੇਸ਼ ਨਾਲ ਸੰਬੰਧਿਤ ਹੈ? ਨੰਬਰ 1 ਅਮਰੀਕਾ, ਨੰਬਰ 2 ਚੀਨ, ਨੰਬਰ 3 ਫਿਨਲੈਂਡ, ਨੰਬਰ 4 ਕੋਰੀਆ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 3 ਫਿਨਲੈਂਡ। ਪ੍ਰਸ਼ਨ ਨੰਬਰ 14, ਟੱਚ ਸਕਰੀਨ ਮੋਬਾਈਲ ਕਦੋਂ ਲੋਕਪ੍ਰਿਯ ਹੋਏ? ਨੰਬਰ 1 1990 ਦੇ ਦਹਾਕੇ, ਨੰਬਰ 2 2000 ਤੋਂ ਪਹਿਲਾਂ, ਨੰਬਰ 3 2007 ਤੋਂ ਬਾਅਦ, ਨੰਬਰ 4 1980 ਦੇ ਦਹਾਕੇ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 3 2007 ਤੋਂ ਬਾਅਦ। ਪ੍ਰਸ਼ਨ ਨੰਬਰ 15, ਪਹਿਲਾ ਸਮਾਰਟ ਫੋਨ ਕਿਹੜੀ ਕੰਪਨੀ ਨੇ ਬਣਾਇਆ ਸੀ? ਨੰਬਰ 1 Apple, number 2 IBM, number 3 Nokia, number 4 Samsung. ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 2 IBM। ਪ੍ਰਸ਼ਨ ਨੰਬਰ 16, ਨੋਕੀਆ ਦਾ ਸਭ ਤੋਂ ਵੱਧ ਵਿਕਣ ਵਾਲਾ ਮੋਬਾਈਲ ਕਿਹੜਾ ਹੈ? ਨੰਬਰ 1 ਨੋਕੀਆ 6600, ਨੰਬਰ 2 ਨੋਕੀਆ 1100, ਨੰਬਰ 3 Nokia N95, number 4 Nokia 3310। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 2 ਨੋਕੀਆ 1100। ਪ੍ਰਸ਼ਨ ਨੰਬਰ 17, ਐਂਡਰਾਇਡ ਆਪਰੇਟਿੰਗ ਸਿਸਟਮ ਕਿਹੜੀ ਕੰਪਨੀ ਦਾ ਹੈ? ਨੰਬਰ 1 Apple, number 2 Microsoft, number 3 Google, number 4 Samsung.
ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 3, ਗੂਗਲ। ਪ੍ਰਸ਼ਨ ਨੰਬਰ 18, ਆਈਫੋਨ ਪਹਿਲੀ ਵਾਰ ਕਿਹੜੇ ਸਾਲ ਲਾਂਚ ਹੋਇਆ? ਨੰਬਰ 1, 2000 ਵਿੱਚ, ਨੰਬਰ 2, 2005 ਵਿੱਚ, ਨੰਬਰ 3, 2007 ਵਿੱਚ, ਨੰਬਰ 4, 2010 ਵਿੱਚ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 3, 2007 ਵਿੱਚ। ਪ੍ਰਸ਼ਨ ਨੰਬਰ 19, ਦੁਨੀਆ ਦਾ ਸਭ ਤੋਂ ਵੱਡਾ ਮੋਬਾਈਲ ਨਿਰਮਾਤਾ ਕਿਸ ਸਮੇਂ ਕੌਣ ਸੀ? Number 1 Apple, number 2 Nokia, number 3 Samsung, number 4 Xiaomi। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 2, ਨੋਕੀਆ। ਪ੍ਰਸ਼ਨ ਨੰਬਰ 20, ਪਹਿਲਾ ਕੈਮਰਾ ਫੋਨ ਕਿਹੜੇ ਸਾਲ ਆਇਆ? ਨੰਬਰ 1, 1995 ਵਿੱਚ, ਨੰਬਰ 2, 2000 ਵਿੱਚ, ਨੰਬਰ 3, 2005 ਵਿੱਚ, ਨੰਬਰ 4, 2010 ਵਿੱਚ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 2, 2000 ਵਿੱਚ। ਪ੍ਰਸ਼ਨ ਨੰਬਰ 21, ਮੋਬਾਈਲ ਦੇ ਕਿਹੜੇ ਹਿੱਸੇ ਵਿੱਚ ਸੋਨਾ ਮਿਲਦਾ ਹੈ? ਨੰਬਰ 1, ਕਵਰ ਵਿੱਚ, ਨੰਬਰ 2, ਸਕਰੀਨ ਵਿੱਚ, ਨੰਬਰ 3, ਸਿਮ ਕਾਰਡ ਕੰਟੈਕਟ ਵਿੱਚ, ਨੰਬਰ 4, ਸਪੀਕਰ ਵਿੱਚ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 3, ਸਿਮ ਕਾਰਡ ਕੰਟੈਕਟ ਵਿੱਚ। ਇਸ ਤਰ੍ਹਾਂ ਦੇ ਹੋਰ ਜੀਕੇ ਵੀਡੀਓ ਵੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਇਸ ਚੈਨਲ ਤੇ ਸ਼ਾਰਟ ਵੀਡੀਓ ਵੀ ਅਪਲੋਡ ਹੁੰਦੀਆਂ ਹਨ। ਵੀਡੀਓ ਵੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।